ਪ੍ਰਾਚੀਨ ਮੰਦਰ ਸ਼ਿਵ ਮੰਦਰ ਪਿੰਡ ਮਹਿਲਾਂ, ਡਿਸਟ੍ਰਿਕਟ ਸੰਗਰੂਰ, ਪੰਜਾਬ ਤੋਂ ਤੁਹਾਨੂੰ ਦਿਖਾ ਰਹੇ ਹਾਂ। ਇਹ ਪਿੰਡ ਮਹਿਲਾਂ ਚੌਂਕ ਜਮੰਦੇ ਪੱਤੀ ਸਥਿਤ ਹੈ। ਇਹ ਬਹੁਤ ਪ੍ਰਾਚੀਨ ਮੰਦਰ ਆ, ਪੁਰਾਣਾ ਮੰਦਰ ਹੈ। ਲਓ, ਇੱਥੋਂ ਦੇ ਪ੍ਰਬੰਧਕਾਂ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਆ। ਹਾਂਜੀ ਸਰ, ਹਾਂਜੀ, ਦੱਸੋ ਜੀ, ਇਹਦੇ ਬਾਰੇ ਕੀ ਜਾਣਕਾਰੀ ਹੈ ਤੁਹਾਨੂੰ?
ਇਹ ਜਿਹੜਾ ਮੰਦਿਰ ਹੈ ਜੀ, ਪ੍ਰਾਚੀਨ ਸ਼ਿਵ ਮੰਦਰ ਮਹਿਲਾਂ ਚੌਂਕ, ਇਸ ਦੀ ਇਹ ਬਹੁਤ ਪੁਰਾਣਾ ਮੰਦਿਰ ਸੀਗਾ, ਪਰ ਇਸ ਮੰਦਿਰ ਨੂੰ ਪੁਰਾਣੇ ਸਮੇਂ ਵਿੱਚ ਖੰਡਰ ਹੋ ਗਿਆ।
ਕਿੰਨਾ ਚਿਰ?
ਇਸ ਮੰਦਿਰ ਦੀ ਉਤਪਤੀ ਦੁਬਾਰਾ ਰੈਨੋਵੇਸ਼ਨ ਅਤੇ ਮੰਦਿਰ ਨੂੰ ਬਣਾਇਆ ਗਿਆ 2012 ਵਿੱਚ। 5/2012 ਨੂੰ ਮੰਦਿਰ ਪੂਰਾ ਪੂਰਾ ਕੰਪਲੀਟ ਬਣਾਇਆ ਗਿਆ। ਜੋ ਪੁਰਾਣੇ ਖੰਡਰ ਸੀ, ਮੰਦਿਰ ਸਮਾਪਤ ਹੋ ਗਏ। ਉਸ ਤੋਂ ਬਾਅਦ ਹੁਣ ਮੰਦਿਰ ਬਹੁਤ ਵਧੀਆ ਸ਼ਾਨਦਾਰ ਤਰੀਕੇ ਨਾਲ ਹਰ ਸਾਲ ਇੱਥੇ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਜਨਮ ਅਸ਼ਟਮੀ ਮਨਾਈ ਜਾਂਦੀ ਹੈ ਅਤੇ ਹੋਰ ਤਿਉਹਾਰ ਵੀ ਮਨਾਏ ਜਾਂਦੇ ਹਨ। ਇਸ ਮੰਦਿਰ ਦੇ ਵਿੱਚ ਅਸੀਂ ਹਰ ਸਾਲ ਸ਼ਿਵਰਾਤਰੀ ਦਾ ਤਿਉਹਾਰ ਪੂਰੇ ਧੂਮਧਾਮ ਨਾਲ ਮਨਾਉਂਦੇ ਹਾਂ, ਜਿਹੜਾ ਕਿ ਅੱਜ ਅਸੀਂ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਅਸੀਂ ਸ਼ਿਵਰਾਤਰੀ ਦਾ ਇਹ ਜਿਹੜਾ ਤਿਉਹਾਰ ਹੈ, ਬਹੁਤ ਹੀ ਸੁਚੱਜੇ ਢੰਗ ਨਾਲ ਮਨਾਇਆ ਰਹੇ ਹਾਂ।
ਚਲੋ ਜੀ।
ਇਸ ਲਈ ਅਸੀਂ ਤੁਹਾਨੂੰ ਮੰਦਿਰ ਵਿੱਚ ਜੋ ਸਾਡੇ ਮੂਰਤੀਆਂ ਸਥਾਪਿਤ ਨੇ,
ਹਾਂਜੀ ਹਾਂਜੀ ਉਹਨਾਂ ਦੇ ਦਰਸ਼ਨ ਕਰੋ। ਹਾਂਜੀ।
ਲక్ష్ਮੀ ਮਾਤਾ, ਦੁਰਗਾ ਮਾਤਾ ਤੇ ਕਾਲੀ ਮਾਤਾ ਦਾ ਮੰਦਿਰ ਵਿੱਚ ਸਥਾਪਿਤ ਹੈ, ਉਸ ਨੂੰ ਅਸੀਂ ਅੱਜ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਚਲੋ ਲਓ ਜੀ, ਆ ਲਓ ਜੀ, ਸੰਗਤਾਂ ਦੇ ਦੇਖੋ ਲੰਗਰ ਪਾਣੀ ਚੱਲ ਰਿਹਾ ਹੈ, ਖਾ ਰਹੀ ਆ ਸਾਰੀ ਸੰਗਤ। ਜੈ ਸ਼ਿਵ ਸ਼ੰਕਰ, ਜੈ ਸ਼ਿਵ ਭੋਲੇ।
ਇਸ ਮੰਦਿਰ ਦੇ ਵਿੱਚ ਹਨੂਮਾਨ ਜੀ ਦੀ ਮੂਰਤੀ, ਦੁਰਗਾ ਮਾਤਾ ਦੀ ਮੂਰਤੀ ਤੇ ਸ਼ਿਵ ਭਗਵਾਨ ਦਾ ਮੰਗੇ ਮੰਦਿਰ ਹੈ ਜਿਹੜਾ ਇਹ ਬਣਾਇਆ ਜਾਂਦਾ ਹੈ।
ਹਾਂਜੀ ਹਾਂਜੀ
ਇੱਥੇ ਸਾਡੇ ਪ੍ਰਦੀਪ ਸ਼ਰਮਾ ਜੀ ਜੋ ਇੱਥੇ ਦੇ ਮੁੱਖ ਪੁਜਾਰੀ ਨੇ, ਇਹ ਜੋ ਪੁਜਾਰੀ ਨੇ ਇਹ ਤਕਰੀਬਨ 5-6 ਮਹੀਨਿਆਂ ਤੋਂ ਤਨ ਮਨ ਨਾਲ ਪੂਰੀ ਮਿਹਨਤ ਨਾਲ ਸੇਵਾ ਕਰ ਰਹੇ ਨੇ। ਉਸ ਤੋਂ ਬਾਅਦ ਅੱਜ ਜੋ ਸ਼ਿਵਰਾਤਰੀ ਦਾ ਵਿਸ਼ੇਸ਼ ਦਿਹਾੜਾ ਹੈ, ਉਸ ਦੇ ਅਸੀਂ ਸ਼ਿਵ ਪੁਰਾਣ ਜੀ ਦਾ ਪਾਠ ਸ਼ੁਰੂ ਕਰਾਇਆ ਹੋਇਆ ਹੈ, ਜੋ ਕਿ ਇਹ ਪਾਠ ਹੈ ਜਿਹੜਾ, ਇਸ ਲਈ ਅਸੀਂ ਅੱਜ ਸਾਡੇ ਪੰਡਿਤ ਵੱਲੋਂ ਸ਼ਿਵ ਪੁਰਾਣ ਜੀ ਦਾ ਪਾਠ ਕੀਤਾ ਜਾ ਰਿਹਾ ਹੈਗਾ, ਜਿਹੜਾ ਕਿ ਇੱਥੇ ਸ਼ਿਵ ਪੁਰਾਣ ਜੀ ਦੇ ਪਾਠ
ਸਤਿ ਸ਼੍ਰੀ ਅਕਾਲ ਬਾਬਾ ਜੀ।
ਉਹ ਹੈ। ਉਸ ਤੋਂ ਬਾਅਦ ਅਸੀਂ ਲੰਗਰ ਦੀ ਵਿਵਸਥਾ ਕੀਤੀ ਹੋਈ ਹੈ। ਜਿੰਨੇ ਵੀ ਅੱਜ ਆ ਰਹੇ ਨੇ, ਇਹ 14, 15 ਤੇ 16 ਫਰਵਰੀ ਤੋਂ ਮਨਾਇਆ ਜਾ ਰਿਹਾ ਹੈ। 14 ਫਰਵਰੀ ਨੂੰ ਪ੍ਰਕਾਸ਼ ਹੋਇਆ ਸੀ, 15 ਦੀ ਸ਼ਿਵਰਾਤਰੀ ਅੱਜ ਅਤੇ 16 ਨੂੰ ਭੰਡਾਰੇ ਨਾਲ ਭੋਗ ਪਾਏ ਜਾਣਗੇ। ਜਿਹੜਾ ਸਾਡੇ ਪਿੰਡ ਵੱਲੋਂ, ਸਾਰੇ ਪਿੰਡ ਵੱਲੋਂ ਹੈ।
ਚਲੋ ਠੀਕ ਹੈ ਜੀ। ਹਾਂ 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 ਹਾਂਜੀ, ਮਾਤਾ ਨੂੰ ਦੇਖੋ ਬਾਈ, ਲੰਗਰ ਪੂਰੇ ਸੁੱਚੇ ਢੰਗ ਨਾਲ ਛਕਾਇਆ ਜਾ ਰਿਹਾ ਸੰਗਤ ਨੂੰ। ਇਹ ਮਹਿਲਾਂ ਚੌਂਕ ਜਮੰਦੇ ਪੱਤੀ ਵਿੱਚ ਸਥਿਤ ਹੈ ਪ੍ਰਾਚੀਨ ਮੰਦਿਰ, ਸ਼ਿਵ ਦਾ ਮੰਦਿਰ ਹੈ।
ਅੱਜ ਪੂਰਾ ਸ਼ਿਵਰਾਤਰੀ ਦੇ ਮੌਕੇ ਤੇ ਦੇਖੋ ਸੰਗਤਾਂ ਦਾ ਕਿੰਨਾ ਹੜ੍ਹ ਆਇਆ ਹੋਇਆ।
ਜੋ ਕਿ ਸੁਨਾਮ ਅਲਰਟ ਵੱਲੋਂ ਵਿਸ਼ੇਸ਼ ਤੌਰ ਤੇ ਇਸ ਮੰਦਿਰ ਦੀ ਕਵਰਿੰਗ ਕੀਤੀ ਗਈ। ਇਸ ਸੁਨਾਮ ਅਲਰਟ ਵਾਲੇ ਜੋ ਹੈਗੇ ਸੁਨਾਮ ਦੇ ਸੁਨਾਮ ਅਲਰਟ ਅਤੇ ਸੁਨਾਮ ਨਿਊਜ਼ ਵਾਲੇ, ਇਹ ਸਾਰੇ ਜਿੰਨੇ ਵੀ ਚੈਨਲ ਨੇ ਸੁਨਾਮ ਦੇ, ਉਹ ਸਾਰੇ ਇੱਥੇ ਪਹੁੰਚੇ ਸੀਗੇ। ਇਹਨਾਂ ਨੇ ਸਾਰਿਆਂ ਨੇ ਵੱਖ-ਵੱਖ ਤਰੀਕੇ ਨਾਲ ਮਤਲਬ ਕਿ ਕਵਰਿੰਗ ਕੀਤੀ ਅਤੇ ਅਸੀਂ ਇਹਨਾਂ ਦੇ ਸਾਰੇ ਆਏ ਚੈਨਲਾਂ ਦਾ ਧੰਨਵਾਦ ਕਰਦੇ ਹਾਂ ਜੀ। ਅਤੇ ਸਾਡੇ ਜੋ ਪਿੰਡ ਦੇ ਇੱਕ ਨੌਜਵਾਨ ਨੇ, ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸੇਵਾ ਨਿਭਾਈ ਹੈ।
ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਇਹ ਕੇਰਾਂ ਮੰਦਰ ਦੀ ਬਸ ਦਿਖਾਇਆ ਜੀ ਮਗਰ ਦੀ, ਬਾਕੀ ਕੱਟ ਲੈਣਗੇ, ਆਪੇ ਸ਼ਾਰਟ ਕੱਟ ਲੈਣਗੇ। ਜੈ ਸ਼ਿਵ ਸ਼ੰਕਰ, ਜੈ ਸ਼ਿਵ ਭੋਲੇ। ਠੀਕ ਹੈ ਜੀ, ਠੀਕ ਹੈ ਜੀ ਸਾਰੇ, ਸਤਿ ਸ਼੍ਰੀ ਅਕਾਲ ਜੀ।
ਹੋ ਗਿਆ ਜੀ।
ਹਾਂਜੀ।
ਇਸ ਤੋਂ ਬਾਅਦ।